ਸਤਿ ਸ਼੍ਰੀ ਅਕਾਲ ਜੀ, ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਕਰਦੇ ਹਾਂ। ਬਹੁਤ ਹੀ ਘੈਂਟ ਵੀਡੀਓ ਹੋਣ ਵਾਲੀ ਹੈ ਜੀ। ਪੰਜਾਬ ਸਰਕਾਰ ਵੱਲੋਂ ਸੋਲਰ ਮੋਟਰਾਂ ਉੱਤੇ ਸਬਸਿਡੀ ਜਾਰੀ ਕਰ ਦਿੱਤੀ ਗਈ ਹੈ। ਪੰਜਾਬ ਦੇ ਕਿਸਾਨਾਂ ਲਈ ਸੁਨਹਿਰੀ ਮੌਕਾ ਆ ਚੁੱਕਿਆ ਜੀ। ਅਰਜੀਆਂ ਕਿਸ ਤਰ੍ਹਾਂ ਦੇਣੀਆਂ ਨੇ, ਕਿਹੜੀ ਤਰੀਕ ਨੂੰ ਦੇਣੀਆਂ ਨੇ, ਕਦੋਂ ਤੱਕ ਲਾਸਟ ਡੇਟ ਆ, ਸਾਰਾ ਕੁਝ ਅਨਾਉਂਸ ਕਰ ਦਿੱਤਾ ਗਿਆ। ਪੀਐਮ ਕੁਸਮ ਸਕੀਮ ਹੈ ਜੀ, ਵੀਹ ਹਜ਼ਾਰ ਸੋਲਰ ਪੰਪ ਦੇਣੇ ਆ। ਸਾਰੀ ਜਾਣਕਾਰੀ ਲਈ ਵੀਡੀਓ ਨਾਲ ਬਣੇ ਰਹੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਇੱਕ ਕਿਸਾਨ ਭਰਾ ਕੋਲੇ ਜਾ ਸਕੇ, ਕਿਉਂਕਿ ਹਰ ਇੱਕ ਪਿੰਡ ਦੇ ਵਿੱਚ ਯਾਰ ਬਹੁਤ ਸਾਰੇ ਕਿਸਾਨ ਵੀ ਇਹੋ ਜਿਹੇ ਸੀਗੇ ਜਿਨ੍ਹਾਂ ਦੇ ਕੋਲੇ ਕੋਈ ਪਾਣੀ ਦਾ ਸਾਧਨ ਨਹੀਂ ਸੀਗਾ। ਕਈ ਤਾਂ ਦਸ ਦਸ ਕਿੱਲਿਆਂ ਵਾਲੇ ਕੋਲੇ ਵੀ ਕੋਈ ਮੋਟਰ ਦਾ ਸਾਧਨ ਨਹੀਂ ਸੀਗਾ। ਤਾਂ ਉਹਨਾਂ ਭਰਾਵਾਂ ਲਈ ਇਹ ਸਕੀਮ ਹੈ ਜੀ, ਇਹਦਾ ਫਾਇਦਾ ਵੱਧ ਤੋਂ ਵੱਧ ਚੱਕ ਲਓ। ਇਹ ਸਾਰੇ ਇਲਾਕੇ ਵੀ ਤੁਹਾਨੂੰ ਦੱਸਾਂਗੇ ਕਿਹੜੇ ਕਿਹੜੇ ਇਲਾਕਿਆਂ 'ਚ ਮਿਲੂਗੀ, ਕਿਸ ਤਰ੍ਹਾਂ ਅਪਲਾਈ ਕਰਨਾ ਜੀ। ਕਿਤੇ ਨਹੀਂ ਤੁਸੀਂ ਆਨਲਾਈਨ ਅਪਲਾਈ ਕਰਨਾ, ਕਿਤੇ ਨਹੀਂ ਜਾਣਾ ਤੁਸੀਂ, ਸਾਰੀ ਪੇਮੈਂਟ ਵਗੈਰਾ ਆਨਲਾਈਨ ਹੀ ਕੱਟੀ ਜਾਣੀ ਹੈ ਜੀ, ਠੀਕ ਹੈ। ਤੇ ਆਫੀਸ਼ੀਅਲ ਵੈਬਸਾਈਟ ਤੋਂ ਬਿਨਾਂ ਤੁਸੀਂ ਕਿਸੇ ਨੂੰ ਕੋਈ ਪੇਮੈਂਟ ਨਹੀਂ ਕਰਨੀ ਜੀ। ਤੁਸੀਂ ਕਿਸੇ ਤੋਂ ਜਾਣਕਾਰ ਤੋਂ, ਜਿਵੇਂ ਤੁਹਾਡੇ ਸ਼ਹਿਰ ਦੇ ਵਿੱਚ ਕੋਈ ਹੁੰਦਾ ਜੀ, ਉਹ ਤੋਂ ਭਰਵਾ ਸਕਦੇ ਹੋ। ਜੇ ਤੁਸੀਂ ਆਪ ਨੌਲੇਜ ਹੈਗੀ ਆ, ਤੁਸੀਂ ਆਪ ਭਰ ਸਕਦੇ ਹੋ ਜੀ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ, ਇਹ ਜਮਾਂ ਬਿਲਕੁਲ ਸਰਕਾਰੀ ਸਕੀਮ, ਆਪਾਂ ਪੀਡੀਐਫ ਖੋਲੀ ਹੋਈ ਹੈ ਜੀ। ਸਕੀਮ ਦਾ ਨਾਂ ਹੈਗਾ ਜੀ ਪੀਐਮ ਕੁਸਮ ਸਕੀਮ ਹੈ ਜੀ। ਪੰਜਾਬ ਖੇਤੀ ਸਿੰਚਾਈ ਲਈ ਤਿੰਨ ਐਚਪੀ, ਪੰਜ ਐਚਪੀ, ਸਾਢੇ ਸੱਤ ਐਚਪੀ ਤੇ ਦਸ ਐਚਪੀ ਦੀਆਂ ਮੋਟਰਾਂ ਮੋਨੋ ਬਲਾਕ ਤੇ ਸਮਰਸੀਬਲ ਦੇਣੀਆਂ ਜੀ, ਵੀਹ ਹਜ਼ਾਰ ਮੋਟਰਾਂ ਜੀ। ਉਹਦੇ ਲਈ ਪੱਤਰ ਹੈ ਜਿਹੜੇ ਮੰਗ ਕਰ ਲਏ ਆ ਪੰਜਾਬ ਸਰਕਾਰ ਨੇ ਸਾਲ ਦੋ ਹਜ਼ਾਰ ਚੌਵੀ ਲਈ ਜੀ। ਕਿਸਾਨਾਂ ਲਈ ਬਹੁਤ ਹੀ ਵਧੀਆ ਸੁਨਹਿਰੀ ਮੌਕਾ ਹੈ। ਸਬਸਿਡੀ ਦੱਸ ਦਈਏ ਬਾਈ ਜੀ, ਆਮ ਸ਼੍ਰੇਣੀ ਵਿੱਚ ਸੱਠ ਪਰਸੈਂਟ ਤੇ ਅਨੁਸੂਚਿਤ ਜਾਤੀਆਂ ਲਈ ਅੱਸੀ ਪਰਸੈਂਟ ਸਬਸਿਡੀ ਤੈਅ ਕੀਤੀ ਗਈ ਹੈ। ਕੁੱਲ ਸੈਂਤੀ ਬਲਾਕ ਨੇ ਜਿਹੜੇ ਬਿਲਕੁਲ ਇਹਦੇ ਅੰਡਰ ਆ ਚੁੱਕੇ ਨੇ ਤੇ ਕਈ ਬਲਾਕ ਨੇ ਜਿਹੜੇ ਡਾਰਕ ਜ਼ੋਨ ਦੇ ਵਿੱਚ ਸੀ, ਉੱਥੇ ਵੀ ਤੁਸੀਂ ਇਹ ਚੀਜ਼ ਦਾ ਫਾਇਦਾ ਲੈ ਸਕਦੇ ਹੋ। ਉਹਦੇ ਬਾਰੇ ਵੀ ਸਾਰੀ ਜਾਣਕਾਰੀ ਦਿੱਤੀ ਗਈ ਹੈ ਜੀ। ਜੇਕਰ ਤੁਸੀਂ ਫਾਰਮ ਭਰਨਾ ਚਾਹੁੰਦੇ ਤਾਂ ਤੁਹਾਡੀ ਸਕਰੀਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਆਹ W W W dot P M Kusum dot peda dot government dot in ਤੇ ਜਾ ਕੇ ਤੁਸੀਂ ਭਰ ਸਕਦੇ ਹੋ ਜੀ। ਤੇ ਇਹ ਪੇਡਾ ਦੀ ਸਕੀਮ ਹੈ ਤੇ ਤੁਸੀਂ ਪੇਡਾ ਤੋਂ ਹੀ ਆਨਲਾਈਨ ਅਪਲਾਈ ਕਰ ਸਕਦੇ ਹੋ ਜੀ। ਵੀਹ ਹਜ਼ਾਰ ਕੁੱਲ ਅਰਜ਼ੀਆਂ ਇਹ ਪ੍ਰਾਪਤ ਕਰਨੀਆਂ ਜੀ। ਉਦੋਂ ਬਾਅਦ ਜਿਹੜਾ ਪੋਰਟਲ ਹੈ ਆਪਣੇ ਆਪ ਜਿਹੜਾ ਬੰਦ ਹੋ ਜਾਵੇਗਾ, ਠੀਕ ਹੈ ਜੀ। ਇਹ ਚੀਜ਼ ਧਿਆਨ ਨਾਲ ਨੋਟ ਕਰਨ ਵਾਲੀ ਹੈ ਵੀ ਵੀਹ ਹਜ਼ਾਰ ਕੁੱਲ ਅਰਜ਼ੀਆਂ ਦੇਣੀਆਂ, ਉਦੋਂ ਬਾਅਦ ਇਹ ਸਿਸਟਮ ਆਟੋਮੈਟਿਕ ਬੰਦ ਹੋ ਜੂਗਾ। ਪਹਿਲਾਂ ਆਓ ਪਹਿਲਾਂ ਪਾਓ, ਇਹ ਚੀਜ਼ ਹੈ ਜੀ। ਜਿਹੜੇ ਵੀਰ ਰਹਿ ਜਾਣਗੇ ਉਹ ਰਹਿ ਜਾਣਗੇ। ਇਹਦੇ ਵਿੱਚ ਕੋਈ ਇੱਦਾਂ ਨਹੀਂ ਹੈਗਾ ਵੀ ਕੋਈ ਸਾਡਾ ਨਾਂ ਆਊ ਹੀ ਆਊਗਾ, ਕੋਈ ਰੈਂਡਮ ਚੱਕਣਗੇ, ਰੈਂਡਮ ਨਹੀਂ ਚੱਕਣਾ। ਵੀਹ ਹਜ਼ਾਰ ਜਿਹੜਾ ਪਹਿਲਾਂ ਆਊ ਪਹਿਲਾਂ ਪਾਊਗਾ ਜੀ। ਆਹ ਏਰੀਏ ਤੁਸੀਂ ਦੇਖ ਸਕਦੇ ਹੋ, ਜ਼ਿਲ੍ਹਾ ਬਠਿੰਡਾ ਦੇ ਏਰੀਏ ਜਿਵੇਂ ਤਲਵੰਡੀ ਸਾਬੋ, ਸੰਗਤ, ਰਾਮਪੁਰਾ ਜੀ, ਫਾਜ਼ਿਲਕਾ ਦੇ ਏਰੀਏ, ਸ਼੍ਰੀ ਮੁਕਤਸਰ ਸਾਹਿਬ ਦੇ, ਇਹ ਬਾਈ ਜੀ ਏਰੀਏ ਤੁਸੀਂ ਚੈੱਕ ਕਰ ਸਕਦੇ ਹੋ ਜਿੱਥੇ ਇਹ ਮੋਟਰਾਂ ਲੱਗਣਗੀਆਂ। ਹਰ ਇੱਕ ਚੀਜ਼ ਚੈੱਕ ਕਰੀ ਜਾਊਗੀ, ਤੁਹਾਡੇ ਕੋਲੇ ਪਹਿਲਾਂ ਕਿਹੜਾ ਕਨੈਕਸ਼ਨ ਚੱਲਦਾ ਹੈਗਾ ਕਿ ਹੈ ਨਹੀਂ, ਕਿੰਨੀ ਜ਼ਮੀਨ ਹੈ ਸਾਰੀਆਂ। ਜਿਵੇਂ ਕਿ ਮਾਨਸਾ ਏਰੀਆ ਤੁਸੀਂ ਦੇਖ ਸਕਦੇ ਹੋ, ਝੁਨੀਰ, ਬੁਢਲਾਡਾ, ਸਰਦੂਲਗੜ੍ਹ ਬਲਾਕ ਦੇ ਜਿੰਨੇ ਵੀ ਪਿੰਡ ਨੇ ਸਾਰੇ ਪਿੰਡ ਐਲੀਜੀਬਲ ਕਰ ਲਏ ਗਏ ਨੇ ਜੀ। ਤੇ ਜੋ ਕਿਸਾਨਾਂ ਨੂੰ ਸੋਲਰ ਪੰਪ ਅਲਾਟਮੈਂਟ ਮਤਲਬ ਕਿ ਹੋਊਗਾ ਉਸ ਹਿਸਾਬ ਨਾਲ ਮਤਲਬ ਕਿ ਪਹਿਲ ਦੇ ਆਧਾਰ ਤੇ ਦਿੱਤਾ ਜਾਊ। ਜੋ ਵੀ ਪਹਿਲੀ ਐਪਲੀਕੇਸ਼ਨ ਛੇਤੀ ਭਰੂਗਾ, ਉਹਨਾਂ ਨੂੰ ਪਹਿਲਾਂ ਮਿਲ ਜੂਗਾ। ਤਾਂ ਤੁਸੀਂ ਲੇਟ ਨਾ ਹੋਇਓ। ਇਹਦੀ ਜਿਹੜੀ ਤਰੀਕ ਆ ਉਹ ਨੌ ਤਰੀਕ ਤੋਂ ਸਟਾਰਟ ਹੋ ਕੇ ਤੀਹ ਤਰੀਕ ਤੱਕ ਆ। ਨੌ ਤਰੀਕ ਨੂੰ, ਯਾਨੀ ਕਿ ਨੌਵੇਂ ਮਹੀਨੇ ਦੀ ਨੌ ਤਰੀਕ ਨੂੰ ਇਹ ਸਟਾਰਟ ਹੋ ਜਾਣਾ ਜੀ। ਤੁਸੀਂ ਬਿਲਕੁਲ ਦੇਰੀ ਨਹੀਂ ਕਰਨੀ, ਤੁਸੀਂ ਆਨਲਾਈਨ ਜਾ ਕੇ ਆਪਦੀ ਅਰਜ਼ੀ ਦੇਣੀ ਹੈ ਵੈਬਸਾਈਟ ਦੇ ਉੱਤੇ। ਸਾਰੀ ਪੇਮੈਂਟ ਵਗੈਰਾ ਤੁਸੀਂ ਉੱਥੇ ਹੀ ਹੋਊਗੀ, ਸਾਰਾ ਕੁਝ ਤੁਹਾਨੂੰ ਪ੍ਰੋਪਰ ਜਾਣਕਾਰੀ ਵਾਲੀ। ਜਿਹਦਾ ਆਪਾਂ ਅਪਲਾਈ ਕਿੱਦਾਂ ਕਰਨਾ ਨੌ ਤਰੀਕ ਨੂੰ, ਜੇਕਰ ਤੁਹਾਨੂੰ ਉਹ ਵੀਡੀਓ ਵੀ ਚਾਹੀਦੀ ਤੁਸੀਂ ਕਮੈਂਟਾਂ ਵਿੱਚ ਦੱਸ ਸਕਦੇ ਹੋ। ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਰੇ ਭਰਾਵਾਂ ਤੱਕ ਇਹ ਵੀਡੀਓ ਪਹੁੰਚ ਸਕੇ। ਠੀਕ ਹੈ ਜੀ। ਅੱਗੇ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਇਹ ਸਬਸਿਡੀ ਦਾ ਜਿਹੜਾ ਇਹਨਾਂ ਨੇ ਰੱਖਿਆ ਗਿਆ ਗ੍ਰਾਫ ਤੁਹਾਡੇ ਸਾਹਮਣੇ ਸ਼ੋਅ ਕਰ ਦਿੱਤਾ ਜੀ। ਮੋਨੋ ਬਲਾਕ ਪੰਪਾਂ ਤੇ ਅੱਡ ਹੈ ਤੇ ਸਮਰਸੀਬਲ ਜਿਹੜੇ ਪੰਪ ਨੇ ਉਹਨਾਂ ਤੇ ਅਲੱਗ ਲੱਗੂਗਾ ਜੀ। ਜਿਵੇਂ ਕਿ ਤੁਹਾਨੂੰ ਮੈਂ ਇੱਕ ਵੱਡੀ ਦਾ ਤੇ ਇੱਕ ਛੋਟੀ ਹਾਰਸ ਪਾਵਰ ਦਾ ਦੱਸ ਦਿੰਦਾ। ਤਿੰਨ ਹਾਰਸ ਪਾਵਰ ਦਾ ਜੇ ਤੁਸੀਂ ਲਵਾਓਗੇ ਤਾਂ ਮੋਨੋ ਬਲਾਕ ਦੇ ਵਿੱਚ ਇਹਦੀ ਕੁੱਲ ਕੀਮਤ ਦੋ ਲੱਖ ਸੈਂਤੀ ਸੌ ਰੁਪਈਆ ਬਣਦੀ ਹੈ, ਜਿਹਦੇ ਉੱਤੇ ਕੁੱਲ ਨੱਬੇ ਹਜ਼ਾਰ ਰੁਪਈਆ ਆਮ ਸ਼੍ਰੇਣੀ ਨੂੰ ਸਬਸਿਡੀ ਆਊਗੀ, ਮਤਲਬ ਨੱਬੇ ਹਜ਼ਾਰ ਭਰਨਾ ਹੈ ਜੀ, ਤੇ ਜਿਹੜਾ ਅਨੁਸੂਚਿਤ ਜਾਤੀਆਂ ਨੇ ਉਹ ਇਕਵੰਜਾ ਹਜ਼ਾਰ ਭਰਨਾ ਹੈ। ਠੀਕ ਹੈ ਜੀ। ਤੇ ਜੇਕਰ ਤੁਸੀਂ ਸਮਰਸੀਬਲ ਲਵਾਓਗੇ ਤਿੰਨ ਐਚ ਪੀ ਦੇ ਵਿੱਚ ਤਾਂ ਉਹਦੀ ਕੀਮਤ ਦੋ ਤਰਾਨਵੇਂ ਬਣਦੀ ਹੈ ਜੀ, ਦੋ ਲੱਖ ਤਰਾਨਵੇਂ ਹਜ਼ਾਰ, ਜਿਹਦੇ ਵਿੱਚ ਪਚਾਨਵੇਂ ਹਜ਼ਾਰ ਭਰਨਾ ਜੀ ਆਮ ਸ਼੍ਰੇਣੀ ਨੇ ਤੇ ਅਨੁਸੂਚਿਤ ਜਾਤੀਆਂ ਨੇ ਭਰਨਾ ਜੀ ਛਪੰਜਾ ਹਜ਼ਾਰ ਨੌ ਸੌ ਚੁਹੱਤਰ ਰੁਪਈਏ। ਤੇ ਹੁਣ ਚੌਥੇ ਨੰਬਰ ਤੇ ਗੱਲ ਕਰ ਲਈਏ ਆਪਾਂ, ਦਸ ਐਚ ਪੀ ਜੇਕਰ ਤੁਸੀਂ ਲਵਾਉਣਾ ਚਾਹੁੰਦੇ ਹੋ, ਉਹਦੀ ਕੀਮਤ ਹੈਗੀ ਹੈ ਪੰਜ ਲੱਖ ਤੇਈ ਹਜ਼ਾਰ, ਆਮ ਸ਼੍ਰੇਣੀ ਨੇ ਭਰਨਾ ਦੋ ਲੱਖ ਚੁਰਾਸੀ ਹਜ਼ਾਰ, ਅਨੁਸੂਚਿਤ ਜਾਤੀਆਂ ਨੇ ਭਰਨਾ ਦੋ ਲੱਖ ਬਵੰਜਾ ਸੌ ਰੁਪਈਆ। ਠੀਕ ਹੈ ਜੀ। ਤੇ ਜੇਕਰ ਸਮਰਸੀਬਲ ਲਵਾਓਗੇ, ਉਹਦੇ ਲਈ ਆਮ ਸ਼੍ਰੇਣੀ ਨੇ ਭਰਨਾ ਤਿੰਨ ਲੱਖ ਅਠਾਰਾਂ ਹਜ਼ਾਰ ਤੇ ਅਨੁਸੂਚਿਤ ਜਾਤੀਆਂ ਨੇ ਭਰਨਾ ਦੋ ਲੱਖ ਤੇ ਉਨਤਾਲੀ ਹਜ਼ਾਰ ਰੁਪਈਆ। ਤੇ ਇਹ ਸਾਰੀ ਜਾਣਕਾਰੀ ਤੁਸੀਂ ਦੇਖ ਸਕਦੇ ਹੋ ਵੀ ਆਪ ਇਹ ਪੇਡਾ ਏਜੰਸੀ ਵੱਲੋਂ ਦਿੱਤੀ ਗਈ ਹੈ। ਇਹਦੇ ਵਿੱਚ ਪਿੰਡ ਦੀਆਂ ਪੰਚਾਇਤਾਂ ਲਈ, ਜੇਕਰ ਪਿੰਡ ਦੀ ਕਿਸੇ ਸਾਂਝੀ ਜਗ੍ਹਾ ਤੇ ਉਹ ਲਵਾਉਣਾ ਚਾਹੁੰਦੇ ਆ, ਟੋਭਿਆਂ ਦੇ ਵਿੱਚ ਲਵਾਉਣਾ ਚਾਹੁੰਦੇ ਆ, ਕਈ ਵਾਰੀ ਟੋਭੇ ਦੀ ਪਾਣੀ ਦਾ ਨਿਕਾਸੀ ਕਰਨੀ ਹੁੰਦੀ ਹੈ, ਤੇ ਸਾਂਝੀਆਂ ਜਗ੍ਹਾ ਖਾਤਰ ਪੰਚਾਇਤਾਂ ਖਾਤਰ ਅਲੱਗ ਤੋਂ ਕੁਝ ਕਨੈਕਸ਼ਨ ਰੱਖੇ ਗਏ ਨੇ। ਕੁਝ ਕਨੈਕਸ਼ਨ ਅਨੁ ਅਨੁਸੂਚਿਤ ਜਾਤੀਆਂ ਲਈ ਰੱਖੇ ਗਏ ਨੇ, ਬਾਕੀ ਸਾਰੇ ਆਮ ਵਰਗ ਲਈ ਰੱਖੇ ਗਏ ਨੇ ਜੀ। ਠੀਕ ਹੈ ਜੀ। ਇਹ ਤੁਸੀਂ ਆਪਣਾ ਪ੍ਰੋਪਰ ਚੈੱਕ ਕਰਵਾ ਸਕਦੇ ਹੋ। ਤੇ ਫਾਰਮਾਂ ਦੀ ਆਪਾਂ ਜੇ ਗੱਲ ਕਰ ਲਈਏ, ਫਾਰਮ ਆ ਜਿਹੜੇ ਤੁਸੀਂ ਭਰਨੇ ਹੋਣਗੇ, ਫਾਰਮ ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਤੇ ਇਹ ਫਾਰਮ ਚੈੱਕ ਕਰ ਲਓ ਵੀ ਕਿਹੜੇ ਕਿਹੜੇ ਫਾਰਮ ਹੈ ਜੀ। ਸਭ ਤੋਂ ਪਹਿਲਾਂ ਪੀ ਐਮ ਕੁਸਮ ਦਾ ਜਿਹੜਾ ਮੇਨ ਫਾਰਮ ਆ ਉਹ ਇਸ ਤਰ੍ਹਾਂ ਆਊਗਾ ਜੀ। ਤੇ ਇਹ ਇਸ ਤਰ੍ਹਾਂ ਤੁਹਾਡਾ ਆਧਾਰ ਨੰਬਰ, ਵੋਟਰ ਨੰਬਰ, ਕਿਸਾਨ ਦਾ ਨਾਂ, ਜੇਕਰ ਤੁਹਾਡੇ ਪਹਿਲਾਂ ਕੋਈ ਇਹ ਫਾਇਦਾ ਲੈਤਾ ਹੋਇਆ ਸਕੀਮ ਦਾ ਉਹ ਦੱਸਣਾ ਜੀ, ਸਿੰਚਾਈ ਪਹਿਲਾਂ ਕਿਹੜੇ ਢੰਗ ਨਾਲ ਕਰਦੇ ਸੀ ਉਹ ਚੀਜ਼ਾਂ, ਠੀਕ ਹੈ ਜੀ, ਬਿਨੈਕਾਰ ਦਾ ਨਾਮ, ਪਿਤਾ ਦਾ ਨਾਮ, ਪਿੰਡ, ਬਲਾਕ, ਸਾਰਾ ਕੁਝ ਦੱਸਣਾ ਜੀ। ਫਿਰ ਖੇਤੀਬਾੜੀ ਵਾਲਾ ਫਾਰਮ ਲੱਗੂਗਾ, ਜਿਹਦੇ ਵਿੱਚ ਸਾਰਾ ਕੁਝ ਭਰ ਕੇ ਤੁਹਾਨੂੰ ਦੱਸਣਾ ਪਊ ਵੀ ਪਹਿਲਾਂ ਸਿੰਚਾਈ ਕਿਹਦੇ ਨਾਲ ਕਰਦੇ ਹੋ, ਖੇਵਟ, ਖਤੌਨੀ ਨੰਬਰ, ਖਸਰਾ ਨੰਬਰ ਵਗੈਰਾ, ਕਿੰਨੇ ਏਕੜ ਨੇ, ਕਿੰਨਾ ਡੂੰਘਾ ਪਾਣੀ ਹੈ, ਫੁਹਾਰਾ ਸਿਸਟਮ ਵਗੈਰਾ ਜਾਂ ਕੁਝ ਹੋਰ ਲੱਗਿਆ ਹੋਇਆ, ਉਹਦੀ ਵੀ ਸਾਰੀ ਜਾਣਕਾਰੀ ਤੁਹਾਤੋਂ ਪ੍ਰਾਪਤ ਕਰ ਲਈ ਜਾਊਗੀ ਜੀ। ਉਦੋਂ ਬਾਅਦ ਰਕਮ ਜਿਹੜੀ ਜਮ੍ਹਾਂ ਕਰਾਉਣੀ ਹੈ, ਨੈੱਟ ਬੈਂਕਿੰਗ, ਡੈਬਿਟ, ਕ੍ਰੈਡਿਟ ਜਾਂ ਬੈਂਕ ਵਿੱਚ ਦੀ ਤੁਸੀਂ ਕਰਵਾ ਸਕਦੇ ਹੋ। ਠੀਕ ਹੈ। ਇਸ ਤੋਂ ਇਲਾਵਾ ਜਿਹੜਾ ਆਪਣਾ ਜ਼ਮੀਨ ਦੀ ਮਾਲਕੀ ਦਾ ਪਟਵਾਰੀ ਕੋਲੋਂ ਵੀ ਸਰਟੀਫਿਕੇਟ ਹੈ ਜੋ ਇਸ ਤਰ੍ਹਾਂ ਦਾ ਬਣਿਆ ਹੋਊਗਾ, ਹਲਫੀਆ ਬਿਆਨ, ਇਹ ਵੀ ਤੁਸੀਂ ਭਰਨਾ ਹੈ ਜੀ, ਜਿਹਦੇ ਵਿੱਚ ਸਾਰਾ ਤੁਸੀਂ ਦੱਸਣਾ ਆਪਦਾ, ਪਟਵਾਰੀ ਤੋਂ ਦਸਤਖਤ ਕਰਾ ਕੇ ਇਹ ਨਾਲ ਨੱਥੀ ਕਰਨਾ ਜੀ। ਉਦੋਂ ਬਾਅਦ ਤੁਹਾਨੂੰ ਮੈਂ ਦੱਸ ਦਈਏ ਵੀ ਜੇਕਰ ਤੁਸੀਂ ਤਿੰਨ ਐਚ ਪੀ ਦਾ ਇੱਕ ਏਕੜ ਹੈ ਤੁਹਾਡੇ ਕੋਲ ਤਾਂ ਤਿੰਨ ਐਚ ਪੀ ਦਾ ਪੰਪ ਮਿਲੂਗਾ, ਦੋ ਏਕੜ ਹੈ ਤਾਂ ਪੰਜ ਐਚ ਪੀ ਦਾ, ਜੇ ਪੰਜ ਏਕੜ ਹੈ ਤਾਂ ਸਾਢੇ ਸੱਤ ਦਾ, ਜੇ ਸੱਤ ਏਕੜ ਹੈ ਤਾਂ ਦਸ ਐਚ ਪੀ ਦਾ। ਤੁਹਾਡੀ ਮਰਜ਼ੀ, ਨਹੀਂ ਹੋਊਗੀ ਵੀ ਅਸੀਂ ਆਹ ਲਵਾ ਲਾਂਗੇ ਜਾਂ ਆਹ ਲਵਾ ਲਾਂਗੇ। ਇਹ ਘੱਟੋ ਘੱਟ ਲੋੜੀਂਦਾ ਜ਼ਮੀਨ ਦਾ ਵੇਰਵਾ ਇੱਕ ਜਾਰੀ ਕਰਿਆ ਹੋਇਆ ਜੀ, ਇਹ ਤੁਸੀਂ ਦੇਖ ਸਕਦੇ ਹੋ ਜੀ। ਬਾਕੀ ਆਹ P S P C L ਵੱਲੋਂ ਇੱਕ ਲੱਗੂਗਾ, ਇਹਨਾਂ ਦੇ ਪਹਿਲਾਂ ਕੋਈ ਇਲੈਕਟ੍ਰਿਕ ਮੋਟਰ ਨਹੀਂ ਲੱਗੀ ਹੋਈ, ਤੇ ਇਹ ਵੀ ਇੱਕ ਹਲਫੀਆ ਬਿਆਨ ਹੈ ਜਿਹੜਾ ਤੁਹਾਨੂੰ ਇਹ ਨੱਥੀ ਕਰਨਾ ਪਊਗਾ ਜੀ। ਆਹ ਬਿਜਲੀ ਮੋਟਰ ਕਨੈਕਸ਼ਨ ਵਾਲਾ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਉੱਤੇ ਦੱਸਿਆ ਹੋਇਆ ਸਾਰਾ ਕੁਝ, ਤੇ ਇਹ ਵੀ ਤੁਹਾਨੂੰ ਨਾਲ ਲਾਉਣਾ ਪਊਗਾ। ਤੇ ਇੱਕ ਲਾਉਣਾ ਜੀ ਸਰਟੀਫਿਕੇਟ ਮਾਈਕਰੋ ਡਰਿਪ ਦਾ ਵੀ ਲਾਉਣਾ, ਤੇ ਜਿਹੜਾ ਕਿ ਇਹ ਫੁਹਾਰਾ ਸਿਸਟਮ ਵਗੈਰਾ ਹੁੰਦਾ ਜੀ, ਤੇ ਇਹਦਾ ਵੀ ਤੁਹਾਨੂੰ ਨਾਲ ਨੱਥੀ ਕਰਨਾ ਪਊਗਾ ਜੀ। ਤੇ ਇਹ ਕੁਝ ਫਾਰਮ ਸੀ ਬਾਈ ਤੁਹਾਨੂੰ ਮੈਂ ਦਿਖਾ ਦਿੱਤੇ ਨੇ, ਤੇ ਬਾਕੀ ਇਹ ਨੌਂ ਤਰੀਕ ਨੂੰ ਓਪਨ ਹੋ ਜੂ ਪੋਰਟਲ, ਤੇ ਤੁਹਾਨੂੰ ਸਾਰੀ ਜਾਣਕਾਰੀ ਆਪਾਂ ਫੇਰ ਦੇ ਦਿਆਂਗੇ। ਜਾਣਕਾਰੀ ਵਧੀਆ ਲੱਗੀ ਤਾਂ ਗਾਂਹ ਦੀ ਗਾਂਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਸ਼ੇਅਰ ਕਰਨਾ ਬਣਦਾ, ਕਿਉਂਕਿ ਬਹੁਤ ਸਾਰੇ ਵੀਰਾਂ ਕੋਲੇ, ਜੇਕਰ ਤੁਹਾਡੇ ਕੋਲੇ ਮੋਟਰ ਹੈ, ਵੀਡੀਓ ਆਏ ਨਾ ਛੱਡੋ ਯਾਰ, ਸਾਨੂੰ ਤਾਂ ਹੁਣ ਆਪਾਂ ਨੂੰ ਲੋੜ ਨਹੀਂ ਆਪਣੇ ਹੈਗੀ ਆ, ਪਰ ਯਾਰ ਹੋਰ ਤੁਹਾਡੇ ਯਾਰ ਮਿੱਤਰ ਰਿਸ਼ਤੇਦਾਰ ਜੋ ਵੀ ਹੈ ਨਾ ਭੈਣ ਭਰਾ ਨੇ, ਉਹਨਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਆਪਦਾ ਫਰਜ਼ ਸਮਝ ਕੇ। ਮਿਲਦੇ ਇਸੇ ਤਰ੍ਹਾਂ ਦੀ ਹੋਰ ਵੀਡੀਓ ਨਾਲ, ਤਦ ਤੱਕ ਲਈ ਰਾਖਾ ਜੀ।